ਜੀ। ਇੱਧਰ ਹੋ ਰਹੀਆਂ ਨੇ ਹੋਲੀ ਦੀਆਂ ਤਿਆਰੀਆਂ, ਹੈਨਾ?
ਆਏ।
ਹਾਂ ਹਾਂ, ਦਿਖਾਓ ਕਿਹੜਾ ਕਿਹੜਾ ਕਲਰ ਲਿਆ ਕੇ ਦਿੱਤਾ। ਉਹ ਪਿੰਕ ਕਲਰ ਕਰਨੇ ਨੂੰ ਹਰੀ ਹਰਾ, ਠੀਕ ਆ। ਵੀ ਹੁਸਨ ਦੀ ਹੈਗੀ ਪਿੰਕ ਪਿਚਕਾਰੀ। ਤੇ ਨਹੀਂ ਬੇਟੇ, ਮੇਰੇ ਨਹੀਂ ਹਜੇ ਲਾਉਣਾ ਕਰਨ, ਹਜੇ ਨਹੀਂ ਸਕਿਨ। ਤੇ ਦੇਖ ਸਕਦੇ ਹੋ, ਹਜੇ ਤਾਂ ਪਤਾ ਨਹੀਂ ਕੀ ਕਰਨੇ ਆ। ਗਵਾਰਿਆਂ ਦਾ ਪੈਕਟ ਇੱਕ ਇੱਕ ਹੁਣ ਹੁਸਨ ਇੱਕ ਨਵੇਂ ਚੱਲੇ ਆ ਸਟਿੱਕ ਵਾਲੇ ਗਵਾਰੇ ਜੇ ਆ ਗਏ।
ਮੈਨੂੰ ਪਤਾ, ਉਹਦੇ ਵਿੱਚ ਹਵਾ ਹਵਾ ਪਾਣੀ ਹਵਾ ਭਰੀ ਜਾਓ, ਭਰੀ ਜਾਓ, ਭਰੀ ਜਾਓ, ਪਾਣੀ ਉਹਦੇ ਵਿੱਚ ਭਰੀ ਚੱਲ। ਮੈਨੂੰ ਪਤਾ ਹੈਪੀ ਵਰਗੇ ਕਹਿੰਦੇ।
ਹੂੰ ਚਲੋ ਸਾਰਿਆਂ ਨੂੰ ਕਹੋ ਹੈਪੀ ਹੋਲੀ।
ਹੈਪੀ ਹੋਲੀ।
ਹਾਂ ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਠੀਕ ਹੋ, ਅਸੀਂ ਵੀ ਠੀਕ ਹਾਂ। ਤੇ ਅੱਜ ਹੈਗਾ ਹੋਲੀ ਦਾ ਦਿਨ ਤੇ ਸਾਰਿਆਂ ਨੂੰ ਹੋਲੇ ਮਹੱਲੇ ਤੇ ਹੋਲੀ ਦੀਆਂ ਲੱਖ ਲੱਖ ਵਧਾਈਆਂ ਸਾਡੇ ਵੱਲੋਂ। ਤੇ ਸਾਡੇ ਚੈਨਲ Mann vlogs ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਕਰਦੇ ਆਪਾਂ ਅੱਜ ਆਪਣਾ ਨਿਊ ਵਲੌਗ ਦੀ ਸਟਾਰਟ। ਅੱਗੇ ਆਪਾਂ ਪਸ਼ੂਆਂ ਨੂੰ ਪਾਣੀ ਪਿਆਉਣ, ਉਹਨਾਂ ਨੂੰ ਕਰਨਾ ਸਾਈਡ ਤੇ। ਤੇ ਇੱਧਰ ਸ਼ੰਕਰ ਜੀ ਪੱਠਿਆਂ ਨੂੰ ਕਰਦੇ ਆ, ਗੋਹਾ ਕਰਦੇ ਆ ਸਾਈਡ ਤੇ। ਇੱਧਰਲੇ ਪਾਸੋਂ ਵੀ ਹਜੇ ਖੜੇ ਆ ਗਏ, ਇਹਨਾਂ ਨੂੰ ਪਾਣੀ ਪਿਆਉਣਾ ਤੇ ਇਹਨਾਂ ਕੋਨੀਆਂ ਮੋਨੀਆਂ ਨੂੰ ਵੀ ਪਾਣੀ ਪਾਉਣਾ। ਬੰਨ ਤਾਂ ਦਿੱਤੀਆਂ ਕੋਨੀਆਂ ਮੋਨੀਆਂ, ਕੋਨੀਆਂ ਮੋਨੀਆਂ ਮੇਰੀਆਂ ਇਹ, ਕੋਨੀਆਂ ਮੋਨੀਆਂ। ਹਾਂ, ਇਹਨੇ ਵੀ ਪੀ ਲਿਆ ਪਾਣੀ। ਹੁਣ ਇਹਨਾਂ ਨੂੰ ਕਰਾਂਗੇ ਸਾਈਡ ਤੇ, ਫਿਰ ਸੁੱਟਦੇ ਆਪਾਂ ਆਪਣਾ ਗੋਹਾ ਕੂੜਾ, ਕਰਦੇ ਕੰਮ ਦੀ ਸਟਾਰਟਿੰਗ। ਤੇ ਇੱਧਰ ਇਹ ਆਪਣਾ ਅੰਦਰਲਾ ਵੀ ਪਿਆ ਹਜੇ। ਆਹ ਸਾਡੀ ਚੁਟਕੀ ਖੜੀ ਆ ਵਿਚਾਰੀ, ਪਛਾਣ ਚ ਨਹੀਂ ਆਉਂਦੀ ਹੈਗੀ ਇਹ ਤਾਂ ਅੱਜ। ਹੈਂ ਚੁਟਕੇ, ਪਛਾਣ ਚ ਨਹੀਂ ਆਉਂਦੀ। ਕਹਿੰਦੇ ਮੈਂ ਤਾਂ ਅੱਜ ਹਨਾ, ਮੈਂ ਪਛਾਣ ਚ ਕਿੱਥੋਂ ਆਜੂ, ਪਤਾ ਹੀ ਨਹੀਂ ਲੱਗਦਾ ਵੀ ਚੁਟਕੀ ਆ। ਸਾਡੀ ਨੂਰੀ ਦੇ ਵੀ ਆਹ ਤਾਂ ਨਵਾਂ ਲਿਆ ਕੇ ਪਟਾ ਖੱਟਾ ਖੱਟਾ, ਹਨਾ ਨੂਰ? ਖੱਟਾ ਖੱਟਾ ਲਿਆ ਕੇ ਪਟਾ ਪਾਤਾ ਤੇਰੇ। ਇਹ ਖੁੱਲੀਆਂ ਛੱਡਤੀਆਂ ਪਹਿਲੇ ਇਹਨੇ, ਫੇਰ ਇਹਨਾਂ ਨੇ ਗਾ ਖੱਟ- ਸਾਰਾ ਖੱਟਾ ਕਰ ਦੇਣਾ, ਖਰਾਬ ਕਰ ਦੇਣਾ ਗੋਹਾ ਕੂੜਾ। ਚਲੋ ਹੁਣ ਆਪਾਂ ਆਪਣੇ ਕੰਮ ਕਰਦੇ ਹਾਂ, ਬਾਕੀ ਤੁਹਾਨੂੰ ਫੇਰ ਦਿਖਾਵਾਂਗੇ। ਹੁਣ ਅਸੀਂ ਲਾਉਣੇ ਪਸ਼ੂਆਂ ਦੇ ਵੀ ਰੰਗ, ਹੋਲੀ ਇਹ ਵੀ ਮਨਾਉਣਗੇ। ਜਵਾਕ ਲਾਈ ਹੁਸਨ ਤੇ ਕਰਨ ਜੋਦੇ ਲਾਈ ਜਾਂਦੇ ਇਹਨਾਂ ਦੇ। ਸਾਰੇ ਨੇ ਹੈਪੀ ਹੋਲੀ। ਆਏ ਨਹੀਂ, ਮੱਥੇ ਮੱਥੇ ਤੇ ਲਾਓ, ਮੱਥੇ ਤੇ ਉਹਦੇ ਵੀ ਲਾ ਲਿਆ, ਉਰੇ ਲਿਆ।
ਆ ਕੀ ਲੈ ਲੈ ਕੋਈ ਆ ਤਾਂ ਰਹੀ
ਓਏ ਨੂਰੀ ਦੇ ਵੀ ਲਾਤਾ, ਇਹਦੇ ਮੱਥੇ ਤੇ ਲਾ ਦੇ।
ਵਾਗੀ ਤਾਂ ਨਹੀਂ।
ਹਾਂ ਰਾਣੋ, ਤੇਰੇ ਲਾਤਾ। ਨਾਣੋ ਵੀ ਹੈਪੀ ਹੋਲੀ, ਹੈਪੀ ਹੋਲੀ
ਓਏ ਇੰਨਾ ਨਹੀਂ ਹੋਣਾ।
ਮਾਣਾ। ਹਾਂ, ਹੈਪੀ ਹੋਲੀ ਬਈ।
ਤੇ ਫੋਟੋ ਖਿਚਾ ਲਈ ਇੱਥੇ ਕੋਲ ਕਲਿੱਪ, ਉੱਥੇ ਨਵੇਂ ਹੋ ਜਾ ਕੋਲੇ।
ਇਹ ਮਾਰਦੇ ਆ। ਹਾਏ ਮਾਂ,
ਇੱਧਰ ਚੱਕੀ।
ਉਹ ਉਧਰ ਨੂੰ।
ਚੱਲ ਕੋਈ ਨਾ, ਹੋਰ ਆ ਜਾ।
ਹੋਈ ਆ ਸਿੰਗਲ ਦੀ ਤੇ ਬੈਠਣ ਲੱਗਣ।
ਇਹਦੇ ਵੀ ਲਾ ਦੇ। ਲੈ ਮੈਂ ਆ ਡਰ ਆਏ ਥੋੜਾ ਰੰਗ ਲਾਈਦਾ ਹੁੰਦਾ। ਓਕੇ, ਹੈਪੀ ਹੋਲੀ, ਹੈਪੀ ਹੋਲੀ ਬਈ, ਹੈਪੀ ਹੋਲੀ, ਹੈਪੀ ਹੋਲੀ। ਚਲ ਇੱਧਰ ਰਹਿ ਗਈ ਆਪਣੀ ਉਹ ਕੱਟੀ ਰਹਿ ਗਈ। Happy Holi, happy Holi, happy Holi, happy Holi. ਆ ਜਾ ਬੱਚੇ,
ਉਹ ਤਾਂ ਮੰਮੀ ਮੁਕਾ ਦੇ ਦਿੰਦੀ ਆ ਇਹ ਸਾਰਾ।
ਹੈਪੀ ਹੋਲੀ। ਚਲੋ ਵੀ, ਹਾਂ
ਮੇਰੇ ਕੋਲ ਆਇਆ ਤਾਂ ਸਾਰਾ।
ਬੰਦ ਨਹੀਂ।
ਲੈ ਉਰੇ ਆ, ਇੱਧਰ ਕਰੀ।
ਡੈਡੀ, ਡੈਡੀ,
ਹੈਪੀ ਹੋਲੀ ਹੁਸਨੂ, ਹੈਪੀ ਹੋਲੀ, ਹੈਪੀ ਹੋਲੀ।
ਮੈਂ ਮੂੰਹ ਤੇ ਬੰਦ ਆ, ਮੇਰੇ ਬਾਲ ਤੇ ਲੱਗੂ, ਮੇਰੇ ਬਾਲ।
ਮੱਥੇ ਤੇ ਲਾਣਾ ਬੇਟੇ, ਹੈਪੀ ਹੋਲੀ। ਤੇ ਡੈਡੀ ਦੇ ਲਾਉਣਾ ਮੱਥੇ ਤੇ, ਬੜਾ ਹੋ ਜਾ।
ਥੋੜਾ ਜਿਹਾ ਹੀ ਆ। ਇੱਥੇ ਵਾਲਾ ਵਾ ਤੇ ਹੋਰ ਕੀ।
ਨਾ ਨਹੀਂ ਮਾੜਾ ਜਿਹਾ।
ਤੜਕਾ ਬਣ ਕੇ ਆਈਏ।
Happy Holi, happy Holi, happy Holi. ਮੇਰਾ ਕੀ ਹਾਲ ਕਰਤਾ। ਸਾਡੇ ਘਰੇ ਹੋਲੀ, ਇਹ ਹੋਲੀ ਮਨਾਈ ਜਾ ਰਹੀ ਹੈ, ਦੇਖੋ। ਓਹੋ, ਸੱਟ ਖਾ ਲੋਗੇ, ਹੌਲੀ ਖੇਡ ਲੋ। ਫੋਟ। ਹਾਂਜੀ, ਹੁਣ ਚੱਲਦੇ ਹਾਂ ਆਪਾਂ ਸ਼ੰਕਰ ਸਿੰਘ ਵੱਲ। ਪੱਠੇ ਵੱਢੀ ਜਾਂਦੇ ਆਗੇ। ਮੈਂ ਤਾਂ ਮੋਹਾ ਲੈ ਕੇ ਆਈ ਹਾਂ, ਮੱਠੇ ਪੱਲੀ ਨਹੀਂ ਲੈ ਕੇ ਆਈ ਮੈਂ। ਪਾਪੇ ਨੂੰ ਤੋਰ ਦਿੰਨੀ ਹੈਗੀ। ਤੇ ਅੱਜ ਤਾਂ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆਗਾ। ਪਾਣੀ ਪਾਣੀ ਸਾਰੇ ਪਾਸੇ ਪਾਣੀ ਪਾਣੀ ਬਾੜਿਆ ਪਿਆਗਾ। ਨੰਗ ਕੇ ਕਿੱਧਰ ਦੀ ਆਵਾਂ ਮੈਂ? ਤੁਸੀਂ ਅਸੀਂ ਨੇ ਪੱਠੇ ਇਹਨਾਂ ਨੂੰ ਪਾਤੇ, ਪੱਠੇ ਲਾਤੇ ਅਸੀਂ ਇਹਨਾਂ ਨੂੰ ਸਾਰੇ ਤੇ ਆਏ ਥਾਂ ਤੇ ਬੰਨ੍ਹਤੇ, ਤੇ ਪੱਠੇ ਲਿਆ ਕੇ ਅਸੀਂ ਨੇ ਕੁਤਰ ਵੀ ਦਿੱਤੇ। ਤੇ ਆਹ ਦੇਖ ਲੈ ਸਾਡੀ ਮੱਝ ਦਾ, ਆਏ ਖਾਂਦੀ ਹੈ ਪੱਠੇ। ਇਹਨੂੰ ਰਲਾਏ ਹੋਏ ਨਹੀਂ ਚੰਗੇ ਲੱਗਦੇ ਇਹਨੂੰ, ਆਹ ਖਿਲਰੇ ਖਿਲਾਏ ਬਿਨਾਂ ਕੁਤਰੇ ਪੱਠੇ ਖਾਣੇ ਪਸੰਦ ਇਹਨੂੰ। ਤੇ ਉਹ ਵਿਚਾਰੀ ਸਾਡੀ ਜਿਵੇਂ ਮਰਜ਼ੀ ਪਾ ਦੇ ਉਹ ਖਾ ਲੈਂਦੀ ਆ। ਇੱਧਰ ਸਾਡੀ ਰਾਣੋ ਲੱਗੀ ਪਈ ਹੈਗੀ, ਦੇਖੋ। ਹੂੰ ਤੇ ਹੁਣ ਤੁਹਾਨੂੰ ਉਹ ਦਵਾਈ ਦਿਖਾਉਣੇ ਜਿਹੜੀ ਅਸੀਂ ਕਹਿੰਦੇ ਸੀਗੇ ਵੀ ਗੱਭਣ ਜਿਹਦਾ ਪਸ਼ੂ ਨਾ ਰਹੇ, ਵੀ ਨਾ ਬੋਲੇ, ਹਨਾ, ਹੀਟ ਦੀ ਖਾਤਰ।
ਨਾ ਬੋਲੇ, ਹੀਟ ਦੀ ਖਾਤਰ ਹੈ।
ਠੀਕ ਹੈ,
ਹੈਟੋ ਵੈਲ
ਹੀਟੋਵੈਲ।
ਆਹ ਦਿਖਾ ਦੇ ਕੋਲੇ।
ਇੱਕ ਫੋਟੋ ਆਈ ਕਰਦਾ ਇੱਥੇ ਪਸ਼ੂ ਆਏ ਖੜ ਕੇ, ਇੱਥੇ ਖੜ ਕੇ
ਇਹਦੇ ਕੋਲ ਖੜ ਜਾ।
ਇਹਦੀ ਫੋਟੋ ਉੱਤੇ ਲਾ ਦੀ, ਉੱਤੇ ਲਿਖ ਦੀ, ਇਧਰੋਂ ਖਿੱਚ।
ਓਕੇ।
ਇਹ ਪਤਾ ਕੀ ਇਹ ਪਤਾ ਕੀ ਗੱਲ ਆ, ਜਿਵੇਂ ਹੁਣ ਮੰਨ ਕੇ ਚੱਲ ਆਪਣਾ ਦੋ ਮਹੀਨੇ, ਢਾਈ ਮਹੀਨੇ, ਤਿੰਨ ਮਹੀਨੇ ਹੋ ਗਏ ਪਸ਼ੂ ਸੂਏ ਨੂੰ, ਪਸ਼ੂ ਹੀਟ ਦੇ ਵਿੱਚ ਨਹੀਂ ਆ ਰਿਹਾ, ਠੀਕ ਆ।
ਹੂੰ ਹੂੰ
ਇਹ ਉਹਦੇ ਲਈ ਆ। ਇਹਦੇ ਵਿੱਚ ਹੈਗੀਆਂ ਪੰਜ ਪੁੜੀਆਂ, ਠੀਕ ਆ।
ਪੰਜ।
ਪੰਜ ਪੁੜੀਆਂ ਖਾਣ ਸਾਰ ਪਸ਼ੂ ਹੀਟ ਦੇ ਵਿੱਚ ਆ ਜੀ। ਜਦੋਂ ਹੀਟ 'ਚ ਆ ਗਿਆ, ਭਰਾਉਣਾ ਹੈ ਟੀਕਾ ਭਰਾ ਦਿਓ, ਨਹੀਂ ਇੱਕ ਹੀਟ ਮਿਸ ਕਰ ਦਿਓ, ਅਗਲੀ ਵੀਹ ਦਿਨਾਂ 'ਤੇ ਭਰਾ ਦਿਓ।
ਹੂੰ
ਕਹਿਣ ਦਾ ਮਤਲਬ ਇਹ ਹੀਟ ਦੀ ਹੀਟ ਦੀ ਖਾਤਰ ਹੈ। ਬਹੁਤ ਵਧੀਆ ਰਿਜ਼ਲਟ ਹੈਗਾ।
ਹੂੰ
ਮੈਂ ਅੱਜ ਤੋਂ ਮੈਂ ਕਿਹਾ ਆਪਦੀ ਮੱਝ ਨੂੰ ਲਾਗੂ ਕਰਿਆ ਗਾ, ਉਹਦੇ ਮੰਨ ਕੇ ਚੱਲ ਤਿੰਨ ਢਾਈ ਤਿੰਨ ਮਹੀਨੇ ਹੋ ਗਏ ਸੂਈ ਨੂੰ, ਹਾਲ ਤੱਕ ਉਹ ਬੋਲੀ ਨਹੀਂ। ਉਹਨੂੰ ਮੈਂ ਇਹ ਮੰਨ ਕੇ ਚੱਲ ਸਟਾਰਟ ਕਰਿਆ ਗਾ। ਪੰਜ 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 ਪੁੜੀਆਂ ਗੀਆਂ, ਡੇਲੀ ਇੱਕ ਪੁੜੀ ਦੇਣੀ।
ਬਾਕੀ ਰਿਵਿਊ ਵੀ ਦੇ ਦੱਸਾਂਗੇ ਜਦੋਂ ਇਹ ਹੀਟ ਚ ਆ ਆਏ।
ਹੂੰ ਬਾਕੀ ਜਦੋਂ ਹੀਟ 'ਚ ਆ ਗਈ ਤੁਹਾਨੂੰ ਬਾਅਦ 'ਚ ਦੱਸਾਂਗੇ ਵੀ ਕੀ ਪ੍ਰੋਸੈਸ ਆ ਉਹਦਾ।
ਜਿਹੜੇ ਸਾਡੀਆਂ ਆ ਗਾਵਾਂ ਨੇਗੀਆਂ, ਇਹ ਵੀ ਰਹਿੰਦੀਆਂ ਨਹੀਂ ਸੀ ਹੁੰਦੀਆਂ।
ਆਹ ਇਹ ਆਹ ਗਾਂ ਗਈ, ਇਹ ਗਾਂ ਰਹਿੰਦੀ ਨਹੀਂ ਸੀਗੀ।
ਹੂੰ
ਇਹ ਗਾਂ ਦੇ ਹੁਣ ਚੂਰੋਮੈਨ ਦਾ ਟੀਕਾ ਲਾਇਆ ਗਾ, ਮੁੜ ਕੇ ਪਹਿਲਾਂ ਟੀਕਾ ਲਾ ਕੇ ਮੁੜ ਕੇ ਦੂਜਾ ਟੀਕਾ ਭਰਤਾ ਦੇ, ਠੀਕ ਹੈ।
ਹੂੰ ਹੂੰ ਹੂੰ
ਇਹਦਾ ਹੁਣ ਮੰਨ ਕੇ ਨੜਿਨਵੇਂ ਪਰਸੈਂਟ ਇਹ ਗੱਭਣ ਆ।
ਹੂੰ ਲੰਘ ਗਿਆ ਟਾਈਮ ਹਨਾ ਇਹਦਾ।
ਹਾਂ, ਬਾਕੀ ਤੁਹਾਨੂੰ ਦੱਸੂਗਾ। ਹਾਂ, ਤੇਈ ਦਿਨ ਲੰਘ ਗਿਆ ਜੀ।
ਹੂੰ ਹੂੰ ਦੇਖ ਸਕਦੇ ਹੋ ਸਾਡੀ ਰਾਣੋ ਜਿਵੇਂ ਕੁਝ ਮਿਲਿਆ ਹੀ ਨਹੀਂ ਹੁੰਦਾ ਹੈ।
ਤੜਕੇ ਹੁਣੀ ਤੜਕੇ ਦਾਣਾ ਨੂੰ ਪਾਇਆ ਨਾ ਹਰਾਣਾ, ਤੜਕੇ ਸਮਾਰੇ ਘੋਲ ਕੇ ਦਾਣੇ ਚ ਖਵਾ
ਹੂੰ ਆ ਦੇ ਰਾਣੋ, ਖਾ ਲਾ, ਖਾ
ਹਾਏ ਓਏ
ਮਰਵਾ ਲਈ ਹੱਥ। ਇਹ ਤਾਂ ਐਂ ਕਰਦੀ ਹੈ, ਤਾਂ ਹਰੇਕ ਦੇ ਮਾਰਦੀ ਹੈਗੀ, ਪਤਾ ਨਹੀਂ ਕੀ ਗੱਲ ਆ।
ਚਾੜੀ ਮੰਮੀ।
ਝਾੜੀ ਲੈ ਹੁਣ ਕਰਨ ਦੇ ਵੱਜੀ ਟੱਕਰ,
ਕਰਨੇ ਵਿੱਚ ਵੜ ਕੇ ਕਰਨੇ ਵਿੱਚ ਵੜ ਕੇ ਪੁੱਤ ਬਣ ਕੇ ਇੱਥੇ ਗੋਹਾ ਖੜਾ ਕਰ ਦੇ, ਲੰਘ ਜਾ ਵਿੱਚ, ਆ ਆ ਲੈ ਜਾ ਆਹ ਆਹ।
ਦੇਖਦੇ ਹੀ ਨਹੀਂ। ਹਾਂ ਦੇਖੋ, ਸਾਡੀਆਂ ਕੱਟੀਆਂ ਨੇ ਵੀ ਅੱਜ ਹੋਲੀ ਖੇਡੀ ਸੀਗੀ
ਹਾਂ, ਉਹ ਸਾਰਾ ਚੱਕ ਕੇ ਨਾ ਇੱਥੇ ਇੱਥੇ ਤੇ ਕਰ ਦੇ।
ਹਨਾ। ਆਇਓ ਬਈ, ਇਹਨਾਂ ਨੇ ਵੀ ਅੱਜ ਹੋਲੀ ਖੇਡੀ ਹੈਗੀ। ਹੂੰ ਚੁਟਕੇ ਚੁਟਕੇ ਆ ਰੇਤਾ ਮੈਨੂੰ ਆਈ ਨਹੀਂ ਸਮਝ ਆਉਂਦਾ ਕਿੱਥੋਂ ਆਗਾ ਇਹ।
ਆਹ
ਇਹ ਆ ਗਈ ਕਰਨ ਕੋਲੇ ਹੈਪੀ ਹੋਲੀ ਕਹਿਣਾ। ਚੁਟਕੀ ਕਰੇ ਹੈਪੀ ਹੋਲੀ। ਇਹ ਕਹਿੰਦਾ ਜੁੰਡਲ ਜਿਹਾ ਕੌਣ ਆ ਗਿਆ, ਅੱਗੇ ਤਾਂ ਇਹਦੇ ਪੱਗ ਬੰਨੀ ਹੁੰਦੀ ਆ ਹਨਾ। ਚਲ ਕੱਢ ਦੋ ਤੁਸੀਂ ਗੋਹਾ ਜੀ। ਹੁਣ ਕੱਢਣ ਲੱਗ ਗਏ ਸੀ ਧਾਰਾਂ ਤੇ ਇੱਧਰ ਸਾਡੇ ਲੱਗ ਗਈ ਮਸ਼ੀਨ ਧਾਰਾਂ ਕੱਢਣ ਵਾਲੀ, ਤੇ ਮੱਝਾਂ ਦੇ ਵੀ ਕੱਢਾਂਗੇ, ਮੈਂਡ ਤੇ ਕੱਢਣੀਆਂ ਧਾਰਾਂ।
ਲੈ।
ਹੁਣ ਇੱਧਰ ਮੇਰਾ ਪੁੱਤ ਜਾਂਦਾ ਕਰਨਾ, ਇੱਧਰਲੇ ਗਾਂ ਨੂੰ ਦੁੱਧ ਲਹਾਊਗਾ। ਕਹਿੰਦੇ ਬੱਚਾ ਜਿਹੋ ਜਿਹਾ ਘਰੇ ਕੰਮ ਹੋਵੇ ਬੱਚੇ ਨੂੰ ਸਿਖਾਉਣਾ ਚਾਹੀਦਾ ਲਾਜ਼ਮੀ, ਵੀ ਬੱਚਾ ਉਹੋ ਜਿਹਾ ਹੀ ਕੰਮ 'ਚ ਪੁੱਛ ਪੈਂਦਾ ਵਾ। ਹੂੰ ਹੈ ਕਰਨਾ, ਕਿੱਦਾਂ ਫੀਲ ਹੋ ਰਿਹਾ ਕੰਮ ਕਰਕੇ?
ਉਧਰੋਂ ਬੰਨਤੀਆਂ, ਉਧਰੋਂ ਬੰਨਤੀਆਂ ਦੋਨੇ, ਤੜਕੇ ਸੁਬਾਹ ਛੱਡਾਂਗੇ
ਚੰਗਾ ਲੱਗਦਾ? ਇਹਨਾਂ ਦੋਨਾਂ ਨੂੰ ਤਾਂ ਬੰਨਤਾ ਤੇ ਆਹ ਚੁਟਕੀ ਦਾ ਤਾਂ ਮੈਨੂੰ ਪਤਾ ਹੀ ਨਹੀਂ ਲੱਗਦਾ। ਇਹਦੀ ਤਾਂ ਮੈਨੂੰ ਵਾਲੀ ਆ ਜਾਂਦੀ। ਚੁਟਕੇ, ਉਹ ਚੁਟਕੇ ਦਾ ਤਾਂ ਪਤਾ ਹੀ ਨਹੀਂ ਲੱਗਦਾ, ਇਹਦਾ ਪਤਾ ਹੀ ਨਹੀਂ ਲੱਗਦਾ। ਇਹ ਤਾਂ ਬਲੀ ਜਾਣੀ ਆ, ਇਹ ਤਾਂ ਬਲੀ ਜਾਣੀ ਆ। ਇਹ ਮੈਡਮਾਂ ਪਈਆਂ ਨੇ ਸੁੱਤੀਆਂ, ਉੱਠ ਖੜੋ। ਸਾਰੀ ਦਿਹਾੜੀ ਸੁੱਤੀਆਂ ਪਈਆਂ ਰਹਿੰਦੀ ਹੋ। ਉਧਰ ਸਾਡੀ ਬੱਸੀ ਨੂੰ ਲੱਗੀ ਹੈ ਭੁੱਖ। ਛੱਡੋ। ਹਾਂ ਸੁਲਤਾਨਾ, ਉਹ ਸੁਲਤਾਨਾ, ਉਹਨੂੰ ਭੁੱਖ ਲੱਗੀ ਹੈ। ਚਲੋ ਆਪਾਂ ਵੀ ਹੁਣ ਕਰਦੇ ਆਪਦਾ ਕੰਮ ਉਧਰੋਂ, ਤੇ ਇਹ ਚੋਂਦੇ ਉਹਨੇ ਧਾਰਾਂ। ਬਾਲ ਤਾਂ ਬਹੁਤ ਰੰਗ ਕਰਾਏ ਹੋਏ ਆ। ਚਲੋ।
ਸਾਰੇ।
ਹਾਂਜੀ, ਹੁਣ ਅਸੀਂ ਨੇ ਚੋ ਲੀਆਂ ਧਾਰਾਂ, ਛੇਤੀ ਛੇਤੀ ਕਰਕੇ ਨਿਪਟ ਲਾਤੇ ਪਸ਼ੂਆਂ ਦੇ ਪੱਠੇ। ਮੀਂਹ ਆ ਗਿਆ, ਦੇਖ ਸਕਦੇ ਹੋ ਤੁਸੀਂ, ਤੇ ਸਾਰੇ ਪਸ਼ੂ ਆਪਣੇ ਕਰਤੇ ਅੰਦਰ। ਪਤਾ ਹੀ ਨਹੀਂ ਹੁੰਦਾ ਜ਼ਿਆਦਾ ਮੀਂਹ ਆ ਜੇ। ਸਾਰੇ ਪਸ਼ੂ ਕਰਤੇ ਅੰਦਰ ਤੇ ਕੁਛ ਸਾਡੇ ਉਧਰ ਪਰਲੀ ਸਾਈਡ ਆ, ਠੀਕ ਆ ਨਾ? ਮੀਂਹ ਹੈਗਾ ਬਹੁਤ ਜ਼ਿਆਦਾ ਦੱਸਿਆ ਹੋਇਆਗਾ, ਤੇ ਆਪਾਂ ਤਾਂ ਕਹਿੰਦੇ ਆ ਵੀ ਮੀਂਹ ਨਾ ਪਾਵੇ, ਕਿਉਂਕਿ ਆਪਣੇ ਜ਼ਿਮੀਂਦਾਰ ਭੈਣ ਭਰਾਵਾਂ ਦੀ ਜਿਹੜੀ ਫਸਲ ਖਰਾਬ ਹੁੰਦੀ ਹੈ, ਬਹੁਤ ਜ਼ਿਆਦਾ ਨੁਕਸਾਨ ਕਰ ਸਕਦੀ ਹੈਗੀ ਮੀਂਹ ਕਾਰਨ। ਚਲੋ, ਜੇ ਅੱਜ ਤੁਹਾਨੂੰ ਬਲੌਗ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।